ਪਹਿਲਾਂ ਗਾਣੇ ਧਾਰਮਿਕ ਕੀਤੇ ਹਨਾ, ਪਿੱਛੇ ਖਲੋ ਜਾਣਾ, ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਝੰਡਾ ਫੜ ਕੇ ਜਾਂ ਕਿਰਪਾਨ ਫੜ ਕੇ ਖਲੋ ਜਾਣਾ। ਤੇ ਉਹ ਚੱਲਦੇ ਚੱਲਦੇ ਚਲੋ ਇੱਕ ਦੋ ਫਿਲਮਾਂ ਵੀ ਮੈਨੂੰ ਆਫਰ ਹੋਈਆਂ, ਮੈਂ ਕੀਤੀਆਂ ਵੀ। ਉਦੋਂ ਨਾ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਇੱਕ ਫਿਲਮ 1984 ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਤੇ ਮੈਨੂੰ ਇੱਕ ਫਿਲਮ ਆਫਰ ਹੋ ਗਈ।
ਜੀ। ਅੱਛਾ।
ਤੇ ਮੇਰੇ ਮਨ ਦੇ ਵਿੱਚ ਉੱਥੇ ਗੱਲ ਆਈ ਵੀ ਹੁਣ ਫਿਲਮ, ਕਿਉਂਕਿ ਮੇਰਾ ਕਿਤੇ ਨਾ ਕਿਤੇ ਮਨ ਪਹਿਲਾਂ ਐਕਟਿੰਗ ਵਿੱਚ ਤੇ ਹੈ ਹੀ ਸੀ, ਪੱਗ ਇੱਕ ਮੈਨੂੰ ਇਹ ਨਹੀਂ ਸੀ ਪਤਾ ਵੀ ਪੱਗ ਵੀ ਇਸ ਪ੍ਰੋਫੈਸ਼ਨ ਤੱਕ ਇੰਨੀ ਉੱਚੀ ਜਾ ਸਕਦੀ।
ਹਾਂ, ਜਾ ਸਕਦੀ ਹੈ, ਬਿਲਕੁਲ।
ਸੋ ਐਕਟਿੰਗ ਦਾ ਤਾਂ ਚਲੋ ਆਪਾਂ ਨੂੰ ਪਤਾ, ਕਿਉਂਕਿ ਪਹਿਲਾਂ ਅੱਜ ਤੋਂ ਪਹਿਲਾਂ ਕਿਸੇ ਟਰਬਨ ਸਟਾਈਲਿਸਟ ਕੋਈ ਪਰਸਨਲ ਹੈ ਹੀ ਨਹੀਂ ਸੀ।
ਹਾਂਜੀ।
ਤੇ ਜਦੋਂ ਮੈਂ 1984 ਫਿਲਮ ਦੀ ਮੈਂ ਗਿਆ ਉੱਥੇ, ਚਲੋ ਸਿਲੈਕਟ ਹੋ ਗਿਆ ਤੇ ਸ਼ੂਟਿੰਗ ਵੀ ਸ਼ੁਰੂ ਹੋ ਗਈ। 20 ਕੁ ਦਿਨ ਦੀ ਸ਼ੂਟਿੰਗ ਜਦੋਂ ਚੱਲੀ ਗਈ ਤੇ ਮੈਨੂੰ ਫੋਨ ਆਇਆ ਵੀ ਇੱਕ ਮੇਨ ਲੀਡ ਰੋਲ ਹੈ ਤੇ ਤੁਸੀਂ ਕਰੋਗੇ?
ਜੀ।
ਤੇ ਮੇਰੇ ਮਨ ਚ ਆਇਆ, ਮੈਂ ਕਿਹਾ ਕਰਨਾ ਤੇ ਬਣਦਾ।
ਹਾਂ।
ਫਿਰ ਮੈਂ ਇੱਕ ਦਿਨ ਫਿਲਮ ਦੇ ਵਿੱਚ ਇੱਕ ਛੁੱਟੀ ਸੀ, ਮੈਂ ਚੰਡੀਗੜ੍ਹ ਗਿਆ, ਚਲੋ ਉੱਥੇ ਡਾਇਰੈਕਟਰ ਸਾਹਿਬ ਨੂੰ ਮਿਲੇ ਤੇ ਉਹਨਾਂ ਕਿਹਾ ਠੀਕ ਹੈ। ਫਿਰ ਮੈਂ ਭਾਜੀ ਨੂੰ ਆ ਕੇ ਪੁੱਛਿਆ, ਮੈਂ ਕਿਹਾ ਭਾਜੀ ਐਵੇਂ ਐਵੇਂ ਇੱਕ ਫਿਲਮ ਆਫਰ ਹੋਈ ਮੈਨੂੰ, ਜੇ ਤੁਸੀਂ ਕਹੋ ਤੇ ਮੈਂ ਕਰ ਲਾਂ। ਮਤਲਬ ਮੈਂ ਕੋਈ ਵੀ ਅੱਜ ਤੱਕ ਨਾ ਜਦੋਂ ਦਾ ਭਾਜੀ ਨਾਲ ਜੁੜਿਆ, ਵੇਖੋ ਹੁਣ ਤੇ ਚਲੋ ਜੁੜੇ ਨੂੰ, ਮੈਂ ਸਟਾਰਟਿੰਗ ਵਿੱਚ ਵੀ ਮੈਂ ਬਿਨਾਂ ਪੁੱਛੇ ਨਹੀਂ ਭਾਜੀ ਤੋਂ ਗਿਆ।
ਹਾਂਜੀ। ਜੀ।
ਉਦੋਂ ਵੀ ਮੈਨੂੰ ਜੇ ਭਾਜੀ ਕਹਿੰਦੇ ਵੀ ਨਹੀਂ ਟਾਈਮ ਦੇਣਾ ਤੇ ਮੈਂ ਮਨਾ ਕਰ ਦੇਣੀ ਸੀ ਫਿਲਮ।
ਅੱਛਾ।
ਹਾਂਜੀ ਹਾਂਜੀ।
ਜੀ।
ਤੇ ਉਦੋਂ ਵੀ ਭਾਜੀ ਨੇ ਕਿਹਾ, ਭਾਜੀ ਚਲੋ ਭਾਜੀ ਦੀ ਇਹ ਗੱਲ ਬੜੀ ਵਧੀਆ, ਭਾਜੀ ਨੇ ਕਦੀ ਵੀ ਉਹਨਾਂ ਮਤਲਬ ਜਿਵੇਂ ਉਹ ਆਪ ਅਗਾਂਹ ਵਧੂ ਸੋਚ ਨੇ, ਐਵੇਂ ਹੀ ਉਹ ਸਾਰਿਆਂ ਨੂੰ ਰੱਖਦੇ।
ਸਾਰਿਆਂ ਨੂੰ ਰੱਖਦੇ ਨੇ ਜੀ।
ਸੋ ਭਾਜੀ ਨੇ ਕਦੀ ਮਨਾ ਨਹੀਂ ਕੀਤਾ, ਭਾਜੀ ਕਹਿੰਦੇ ਕਰੋ, ਕਿਉਂ ਨਹੀਂ ਕਰਨੀ।
ਬਹੁਤ ਖੂਬ, ਹਾਂ।
ਤੁਸੀਂ ਇਹ ਵੇਖੋ, ਮੈਂ ਪੱਗ ਬੰਨ੍ਹ ਕੇ 1984 ਫਿਲਮ ਤੇ ਪੱਗ ਬੰਨ੍ਹ ਕੇ ਸੈੱਟ ਦੇ ਉੱਤੇ, ਤੇ ਬਾਅਦ ਚੋਂ ਮੈਂ ਚੱਲ ਜਾਂਦਾ ਆਪਣੀ ਐਕਟਿੰਗ ਲਈ ਚੱਲਦੇ ਸ਼ੂਟ ਤੇ।
ਜੀ। ਬਹੁਤ ਤੁਹਾਡੀ ਵੀ ਮਿਹਨਤ ਹੈ ਪਹਿਲੇ ਤੇ ਤੁਹਾਡਾ ਵੀ ਜਿਗਰਾ ਹੈ, ਕਿਉਂਕਿ ਮੈਂ ਉਸ ਸਵਾਲ ਤੇ ਵੀ ਆਵਾਂਗੀ ਵੀ ਮੈਂ ਕਿਉਂ ਕਿਹਾ। ਪਹਿਲੇ ਤੁਸੀਂ ਗੱਲ ਕੰਪਲੀਟ ਕਰੋ।
ਜੀ ਜੀ। ਸੋ ਉਹ ਮੈਂ ਫਿਲਮ ਤੇ ਪੱਗ ਬੰਨ੍ਹ ਕੇ ਭਾਜੀ ਨੂੰ ਫਿਰ ਮੈਂ ਆਪਣੀ ਐਕਟਿੰਗ ਲਈ ਜਾਣਾ ਕਰਨਾ, ਕਿਉਂਕਿ ਮੈਂ ਉੱਥੋਂ ਹਿਸਾਬ ਲਾ ਲਿਆ ਸੀ ਲੋਕੇਸ਼ਨ ਜਿਹੜੀ ਉਹ ਘੰਟੇ ਕੁ ਦੀ ਵਾਟ ਤੇ ਸੀ, ਤੇ ਕਦੀ ਮੈਨੂੰ ਅੱਧ ਰਸਤੇ 'ਚ ਉਹਨਾਂ ਲੈ ਜਾਣਾ, ਕਦੀ ਇੱਥੋਂ ਗੱਡੀ ਛੱਡ ਜਾਣਾ ਕਰਨਾ।
ਜੀ। ਓਕੇ।
ਸੋ ਕਿਵੇਂ ਕਿਵੇਂ ਕਰਕੇ ਉਹ ਮੈਂ ਸ਼ੂਟਿੰਗ ਕੰਪਲੀਟ ਕੀਤੀ ਮੈਨੂੰ।
ਓਕੇ।
ਹਾਂਜੀ, ਸ਼ੂਟਿੰਗ ਕੰਪਲੀਟ ਹੋ ਗਈ। ਬਾਅਦ ਚੋਂ 5-7 ਦਿਨ ਦਾ ਕੰਮ ਸੀ ਤੇ ਉਹ ਫਿਰ ਇੱਧਰੋਂ ਫਿਲਮ ਇਹ ਵੀ ਕੰਪਲੀਟ ਹੋ ਗਈ ਤੇ ਫਿਰ ਮੈਂ ਉਹ ਕੰਪਲੀਟ ਫਿਲਮ ਕਰਤੀ। ਪਰ ਉਹ ਕਿਤੇ ਨਾ ਕਿਤੇ ਕਿਉਂਕਿ ਮੈਂ ਇੱਕ ਇਸ ਚੀਜ਼ ਤੇ ਬੜਾ ਬਿਲੀਵ ਕਰਨਾ ਵੀ ਤੁਸੀਂ ਆਪਣਾ ਕਰਮ ਕਰੋ, ਬੈਸਟ ਦਿਓ, ਹੋਣਾ ਕੀ ਏ ਨਹੀਂ ਹੋਣਾ, ਜੋ ਗਲਤ ਹੋ ਰਿਹਾ ਇੱਕ ਟਾਈਮ ਤੇ ਲੱਗ ਰਿਹਾ ਮੇਰੇ ਨਾਲ ਆ ਗਲਤ ਹੋਇਆ, ਪਰ ਉਹ ਅਗਾਂਹ ਜਾ ਕੇ ਉਹ ਸਹੀ ਹੁੰਦਾ ਹੈ।
ਹੂੰ। ਜੀ। ਹਾਂਜੀ ਹਾਂਜੀ। ਬਿਲਕੁਲ।
ਤੋ ਮੈਂ ਫਿਰ ਉਹ ਜਦੋਂ ਫਿਲਮ ਨੂੰ ਮੈਂ ਸਾਲ ਇੱਕ ਉਡੀਕਿਆ, 2 ਸਾਲ 3 ਸਾਲ, ਉਹ ਫਿਲਮ ਰਿਲੀਜ਼ ਨਹੀਂ ਹੋਈ ਫਿਰ।
ਅੱਛਾ, ਪਰ ਕੋਈ ਕਾਰਨ ਪਤਾ ਲੱਗਿਆ?
ਬਸ ਉਹ ਪ੍ਰੋਡਿਊਸਰ ਡਾਇਰੈਕਟਰ ਦੀ ਜਿਵੇਂ ਹੋ ਜਾਂਦੀ ਕੋਈ ਅਣਬਣ, ਹੈ ਨਾ ਜੀ, ਤੇ ਉਸ ਕਾਰਨ ਉਹ ਫਿਲਮ ਰਿਲੀਜ਼ ਨਹੀਂ ਹੋਈ।
ਆਪਸ ਦੇ ਵਿੱਚ। ਹੂੰ।
ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਚਲੋ ਇਹਨੇ ਇੱਕ ਮੇਨ ਲੀਡ ਤੇ, ਬੇਸ਼ੱਕ ਉਹ ਫਿਲਮ ਛੋਟੇ ਬਜਟ ਦੀ ਸੀ, ਪਰ ਉਸ ਟਾਈਮ ਉਹ ਬਜਟ ਵੀ ਬਹੁਤ ਸੀ, ਜਿਵੇਂ ਅੱਜ ਤੋਂ 12-13 ਸਾਲ ਪਹਿਲਾਂ।
ਪਰ ਟਰੀਟਮੈਂਟ ਦਾ ਬਹੁਤ ਡਿਫਰੈਂਸ ਹਜੇ ਵੀ ਹੈ। ਛੋਟੇ ਬਜਟ ਦੀਆਂ ਫਿਲਮਾਂ ਦੇ ਜਿਹੜੇ ਆਰਟਿਸਟ ਹੁੰਦੇ ਨੇ, ਉਹਨਾਂ ਨੂੰ ਟਰੀਟਮੈਂਟ ਵੱਖਰਾ ਦਿੱਤਾ ਜਾਂਦਾ। ਤੁਸੀਂ ਦਿਲਜੀਤ ਹੈ ਨਾ ਆਰਟਿਸਟ, ਉਸ ਟਾਈਮ ਤੇ ਉਹ ਸੁਪਰਸਟਾਰ ਬਣ ਚੁੱਕੇ ਸੀਗੇ ਤੇ ਇੱਕ ਤੁਸੀਂ ਉਹਨਾਂ ਨੂੰ ਦੇਖਦੇ ਸੀ ਟਰੀਟਮੈਂਟ ਮਿਲਦੇ ਆ, ਤੁਸੀਂ ਖੁਦ ਵੀ ਉਹਨਾਂ ਦੀ ਟੀਮ 'ਚ ਸੀਗੇ, ਦੂਜੇ ਪਾਸੇ ਤੁਸੀਂ ਸਟਰਗਲ ਕਰਕੇ ਆਪ ਦੇ ਸ਼ੂਟ ਤੇ ਜਾਂਦੇ ਸੀ।
ਜੀ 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 ਹਾਂ ਹਾਂ ਜੀ ਜੀ ਜੀ
ਸੋ ਕਿਤੇ ਨਾ ਕਿਤੇ ਮਨ ਦੇ ਵਿੱਚ ਉਹ ਜਿਹੜਾ ਡਿਫਰੈਂਸ਼ੀਏਟ ਤੁਸੀਂ ਫੀਲ ਨਹੀਂ ਕੀਤਾ ਔਨ the ਸੈਟ?
ਨਹੀਂ ਉਹ ਤੇ ਵੇਖੋ, ਉਹ ਤੇ ਕਲੀਅਰ ਹੀ ਹੈ ਨਾ ਵੀ ਮੈਂ ਤੇ ਮਤਲਬ ਸਟਾਰਟਿੰਗ ਫਿਲਮ ਇਹ ਤੇ ਮੈਂ ਤਾਂ ਸ਼ੁਕਰ ਕੀਤਾ ਮੈਨੂੰ ਫਿਲਮ ਮਿਲ ਗਈ, ਟਰੀਟਮੈਂਟ ਮੈਚ ਤੇ ਬਹੁਤ ਦੂਰ ਦੀ ਗੱਲ ਹੈ।
ਅੱਛਾ ਅੱਛਾ ਅੱਛਾ, ਉਦੋਂ ਚਾਅ ਹੀ ਇੰਨਾ ਸੀਗਾ।
ਚਾਅ ਹੀ ਇੰਨਾ ਸੀ ਵੀ ਫਿਲਮ ਕਰ ਰਹੇ ਹਾਂ ਆਪਾਂ ਮੇਨ ਲੀਡ ਤੇ ਬਸ।
ਪਰ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਸਾਡੇ ਜਿਹੜੇ ਬਹੁਤ ਖਾਸ ਹੁੰਦੇ ਨੇ, ਉਹਨੂੰ ਪਤਾ ਹੁੰਦਾ ਕਿ ਉਹਨਾਂ ਵੱਲੋਂ ਨਹੀਂ ਕਦੀ ਪ੍ਰੈਸ਼ਰ ਆਇਆ ਕਿ ਯਾਰ ਤੂੰ ਫਿਲਮ, ਤੇਰੀ ਫਿਲਮ ਤੇ ਕੀਤੀ ਸੀ, ਪਤਾ ਨਹੀਂ ਕੀਤੀ ਵੀ ਸੀ ਕਿ ਨਹੀਂ ਕੀਤੀ ਸੀ, ਵੀ ਸਾਨੂੰ ਹੀ ਦੱਸਤਾ ਸੀਗਾ?
ਹਾਂ ਹਾਂ, ਇਹ ਵੀ ਹੁੰਦਾ ਹੈ, ਮਤਲਬ ਕਹਿੰਦੇ ਪਤਾ ਨਹੀਂ ਝੂਠ ਮਾਰਦਾ ਜਾਂ ਕਿਵੇਂ।
<laughs>
ਫਿਰ ਉਹ ਫਿਲਮ ਜਿਵੇਂ ਰਿਲੀਜ਼ ਨਹੀਂ ਹੋਈ ਤੇ ਫਿਰ ਮੇਰਾ ਵੀ ਨਾ ਮਨ, ਮੈਂ ਹੋਰ ਕਾਫੀ ਮੈਂ ਐਕਟਿੰਗ ਲਈ ਪਹਿਲਾਂ ਕੀਤੇ, ਪਰ ਜਦੋਂ ਸਰਦਾਰ ਕਰੈਕਟਰ ਲਈ ਇੰਨੇ ਰੋਲ ਜ਼ਿਆਦਾ ਨਹੀਂ ਨਿਕਲਦੇ, ਸੋ ਫਿਰ ਮੈਨੂੰ ਉਹਨਾਂ ਦਿਨਾਂ ਦੇ ਵਿੱਚ ਹੀ ਜਿਵੇਂ 1984 ਜਦੋਂ ਫਿਲਮ ਕੀਤੀ ਤੇ ਉਹਦੀ ਪੱਗ ਦੀ, ਮਤਲਬ ਜੇ ਮੈਂ ਆਪਣੇ ਮੂੰਹੋਂ ਨਹੀਂ, ਚਲੋ ਮੈਨੂੰ ਕਹਿਣਾ ਚਾਹੀਦਾ, ਪੱਗ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਨਾ, ਤੇ ਉਹ ਹਰ ਡਾਇਰੈਕਟਰ ਅਗਲੀ ਜਿਹੜਾ ਵੀ ਪ੍ਰੋਜੈਕਟ ਕਰਦੇ ਸੀ ਉਹ ਕਹਿੰਦੇ ਸਨ ਐਵੇਂ ਦੀ ਪੱਗ ਬੰਨਣੀ।
ਜੀ। ਹੂੰ। ਜੀ। ਰਾਈਟ।
ਸੋ ਮੇਰਾ ਵੀ ਕਿਤੇ ਨਾ ਕਿਤੇ ਐਕਟਿੰਗ ਦੇ ਵਿੱਚ ਥੋੜਾ ਜਿਹਾ ਮਨ ਉਖੜਿਆ ਸੀ ਵੀ ਫਿਲਮ ਤੇ ਰਿਲੀਜ਼ ਨਹੀਂ ਹੋਈ, ਤੇ ਵੈਸੇ ਵੀ ਸਰਦਾਰ ਬੰਦੇ ਦਾ ਰੈਗੂਲਰ ਕੰਮ ਨਹੀਂ ਨਿਕਲਦਾ।
ਹੂੰ। ਰਾਈਟ।
ਅੱਜ ਬਹੁਤ ਫਰਕ ਪੈ ਗਿਆ ਫਿਰ, ਹਨਾ ਜੀ, ਅੱਜ OTT ਤੇ ਹੋਰ ਬੜੇ ਪਲੇਟਫਾਰਮ ਆ ਗਏ ਨੇ।
ਬਹੁਤ। ਜੀ।
ਸੋ ਉਹਨਾਂ ਦਿਨਾਂ ਦੇ ਵਿੱਚ ਫਿਰ ਜਿਵੇਂ ਜਿਵੇਂ ਪੱਗ ਜਿਹੜੀ ਉਹ ਕਹਿਣ ਲੱਗੇ, ਹਰ ਡਾਇਰੈਕਟਰ ਕਹਿਣਾ ਵੀ ਆਹ ਪੱਗ ਬੰਨਣੀ, 1984 ਫਿਲਮ ਦਾ ਐਗਜ਼ਾਮਪਲ ਦਿੰਦੇ ਸਨ ਵੀ ਉਹੀ ਪੱਗ ਬੰਨਣੀ ਜਿਹੜੇ ਕਿ ਗਾਣੇ ਆ।
ਹੂੰ। ਤੇ ਜੀ, ਤੇ ਕਦੀ ਏਦਾਂ ਨਹੀਂ ਹੋਇਆ ਵੀ ਤੁਹਾਨੂੰ, ਕਿਉਂਕਿ ਤੁਸੀਂ ਦਿਲਜੀਤ ਦੀ ਟੀਮ 'ਚ ਹਜੇ ਵੀ ਤੁਸੀਂ ਪਰਿਵਾਰ ਬਣ ਚੁੱਕੇ ਹੋ, ਹੈ ਨਾ, ਵੀ ਕਿਸੇ ਹੋਰ ਨੇ ਅਪਰੋਚ ਕੀਤਾ ਹੋਵੇ ਵੀ ਤੁਸੀਂ ਸਾਡੀ ਫਿਲਮ 'ਚ ਆ ਕੇ ਆਏ ਕੰਮ ਕਰਨਾ ਹੈ, ਤੇ ਤੁਸੀਂ ਜਸਟ ਇੱਕ ਫੈਮਿਲੀ ਮੈਂਬਰ ਦੀ ਇੰਪੋਰਟੈਂਸ ਤੇ ਰਿਸਪੈਕਟ ਰੱਖਦੇ ਹੋਏ ਮਨਾ ਕਰਤਾ ਹੋਏ ਕਿ ਨਹੀਂ?
ਜੀ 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 ਮੈਂ ਸਟਾਰਟਿੰਗ ਤੋਂ ਵੀ ਤੇ ਹੁਣ ਵੀ, ਮਤਲਬ ਮੈਨੂੰ ਲੱਗਦਾ ਮੈਂ ਇੱਕ ਅੱਧਾ ਪ੍ਰੋਜੈਕਟ ਸ਼ਾਇਦ ਸਟਾਰਟਿੰਗ ਦੇ ਵਿੱਚ ਕੀਤਾ ਹੋਵੇ ਬਾਹਰ।
ਉਹੀ ਤਾਂ ਮੈਂ ਕਹਿ ਰਹੀ ਹਾਂ, ਤੁਸੀਂ ਕੀਤਾ ਹੀ ਨਹੀਂ ਕਦੇ।
ਹਾਂ ਹਾਂ, ਕਦੀ ਉਸ ਤੋਂ ਬਾਅਦ ਮੈਂ ਮਤਲਬ ਮੈਂ ਅੱਜ ਤੱਕ ਮੈਨੂੰ ਕੋਈ ਵੀ ਕਵੇ, ਮਤਲਬ ਬੇਸ਼ੱਕ ਮੈਨੂੰ ਕੋਈ ਕਿੱਡਾ ਵੱਡਾ ਆਫਰ ਦੇ, ਮੈਂ ਨਾ ਮੈਂ ਕਰਦਾ, ਨਾ ਮੈਂ ਉਹਨਾਂ ਨੂੰ ਹਾਮੀ ਭਰਦਾ।
ਕੀ ਕਹਿੰਦੇ ਕੀ ਹੋ, ਪਹਿਲਾਂ ਮੈਨੂੰ ਇਹ ਦੱਸੋ।
ਮੈਂ ਉਹਨਾਂ ਨੂੰ ਇਹ ਕਹਿਣਾ ਵੀ ਮੈਂ ਬਾਹਰ ਕੰਮ ਹੀ ਨਹੀਂ ਕਰਦਾ।
That's too good.
ਹਾਂ, ਬਸ ਸਿਰਫ ਮੈਂ ਕਿਉਂਕਿ ਮੈਂ ਭਾਜੀ ਨਾਲ ਆ ਤੇ ਭਾਜੀ ਨਾਲ ਹੀ ਆ।
ਤੁਹਾਡੀ ਬਹੁਤ ਸੋਹਣੀ ਓਨੈਸਟੀ ਹੈ ਤੇ ਮੈਨੂੰ ਲੱਗਦਾ ਤਾਂ ਹੀ ਵਾਹਿਗੁਰੂ ਨੇ ਇੰਨੇ ਭਾਗ ਲਾਏ ਹੋਏ ਨੇਗੇ।
ਹਾਂ, ਮੈਂ ਸਿੱਧਾ ਹੀ ਆਪਾਂ ਇੱਕੋ ਹੀ ਗੱਲ ਕਰੀਦੀ, ਕਈ ਵਾਰ ਹੁੰਦਾ ਨਾ ਪੈਸੇ ਦੱਸੋ ਕਿੰਨੇ, ਫਿਰ ਨਹੀਂ ਯਾਰ ਤੂੰ ਥੋੜੇ ਵੱਧ ਦੇ, ਫਿਰ ਉਹ ਇਸ ਕਰਕੇ ਵੀ ਕਈ ਵਾਰ ਬੰਦਾ ਫਿਲਮ ਨਹੀਂ ਕਰਦਾ।
ਹੂੰ।
ਪਰ ਮੈਂ ਪੈਸੇ ਤੇ ਪੁੱਛਣੀ ਦੂਰ ਦੀ ਗੱਲ, ਮੈਂ ਉਹਨਾਂ ਨੂੰ ਪਹਿਲੇ ਕਹਿਣਾ ਵੀ ਨਹੀਂ, ਮੈਂ ਭਾਜੀ ਤੋਂ ਬਿਨਾਂ ਕਿਤੇ ਹੋਰ।
ਹਾਂਜੀ ਹਾਂਜੀ।